ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਬਣਾਵਾਂਗੇ ਜੀ ਬਚੀ ਰੋਟੀ ਦਾ ਨਾਸ਼ਤਾ। ਬਿਲਕੁਲ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇਹ ਨਾਸ਼ਤਾ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਊਗਾ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ। ਰੈਸਪੀ ਬਣਾਉਣਾ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਰੈਸਪੀ ਬਣਾਉਣ ਵਾਸਤੇ ਤੇ ਦੋ ਬਚੀਆਂ ਹੋਈਆਂ ਰੋਟੀਆਂ ਆਈਆਂ। ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਇਹਨਾਂ ਨੂੰ ਕਰ ਦਾਂਗੇ ਸਾਈਡ ਤੇ, ਤੇ ਇਹਦੇ ਵਾਸਤੇ ਆਪਾਂ ਸਮਾਨ ਤਿਆਰ ਕਰ ਲਾਂਗੇ। ਲੈ ਲਾਂਗੇ ਆਪਾਂ ਪਲਾਸਟਿਕ ਦਾ ਭਾਂਡਾ। ਇਹਦੇ ਵਿੱਚ ਹੁਣ ਅੱਧੀ ਕੌਲੀ ਬੇਸਣ ਨੂੰ ਪਾ ਦਾਂਗੇ, ਬੇਸਣ ਛਾਣਿਆ ਹੋਇਆ। ਬਿਨਾਂ ਸਕਿਪ ਕੀਤੇ ਵੀਡੀਓ ਤੁਸੀਂ ਵੇਖਿਓ। ਤੇ ਅੱਧੀ ਕੁ ਕੌਲੀ ਪਾ ਦਾਂਗੇ ਪਿਆਜ਼ ਕੱਟਿਆ ਹੋਇਆ, ਤੇ ਥੋੜ੍ਹਾ ਜਿਹਾ ਪਾ ਦਾਂਗੇ ਹਰਾ ਧਨੀਆ। ਹੁਣ ਆਪਾਂ ਮਸਾਲੇ ਐਡ ਕਰਾਂਗੇ ਥੋੜ੍ਹੇ ਜਿਹੇ। ਥੋੜ੍ਹੀ ਜਿਹੀ ਪਾ ਦਾਂਗੇ ਪੀਸੀ ਲਾਲ ਮਿਰਚ, ਹਲਦੀ ਥੋੜ੍ਹੀ ਜਿਹੀ, ਥੋੜ੍ਹਾ ਜਿਹਾ ਧਨੀਆ ਯਾਨੀ ਕਿ ਧਨੀਆ ਪਾਊਡਰ, ਤੇ ਨਮਕ ਪਾਵਾਂਗੇ ਸਵਾਦ ਅਨੁਸਾਰ। ਇਹਨਾਂ ਹੁਣ ਚੰਗੀ ਤਰ੍ਹਾਂ ਮਿਲਾ ਦਿੰਨੇ ਆ। ਰੈਸਪੀ ਬਹੁਤ ਵਧੀਆ ਆ ਗਈ, ਸਾਰਿਆਂ ਨੂੰ ਇਹ ਰੈਸਪੀ ਪਸੰਦ ਆਊਗੀ, ਛੋਟੇ ਤੋਂ ਲੈ ਕੇ ਵੱਡਿਆਂ ਤੱਕ ਸਭ ਨੂੰ ਰੈਸਪੀ ਪਸੰਦ ਆਉਣ ਵਾਲੀ ਹੈ। ਕਈ ਵਾਰ ਰੋਟੀ ਨਾ ਵੀ ਬਚੇ ਨਾ, ਤੇ ਆਪਾਂ ਫਿਰ ਵੱਧ ਰੋਟੀਆਂ ਲਾ ਲਓ ਤੇ ਫਿਰ ਰੋਟੀਆਂ ਬਚ ਹੀ ਜਾਂਦੀਆਂ। ਵੈਸੇ ਤਾਂ ਇੱਕ ਦੋ ਰੋਟੀਆਂ ਨਾਰਮਲੀ ਘਰ ਵਿੱਚ ਬਚ ਹੀ ਜਾਂਦੀਆਂ ਆ। ਹੁਣ ਸਾਰਾ ਸਮਾਨ ਵੇਸਣ ਦੇ ਵਿੱਚ ਆਪਾਂ ਮਿਲਾ ਲਿਆ। ਹੁਣ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਨਾ ਇੱਕ ਘੋਲ ਤਿਆਰ ਕਰ ਲਾਂਗੇ ਵਧੀਆ ਜਿਹਾ। ਨਾ ਜ਼ਿਆਦਾ ਪਤਲਾ ਘੋਲ ਕਰਨਾਗਾ ਤੇ ਨਾ ਹੀ ਜ਼ਿਆਦਾ ਸੰਘਣਾ ਘੋਲ ਕਰਨਾਗਾ, ਬਸ ਵਧੀਆ ਜਿਹਾ ਘੋਲ ਤਿਆਰ ਕਰ ਲਾਂਗੇ। ਹਾਂਜੀ, ਵੇਸਣ ਦਾ ਘੋਲ ਆਪਾਂ ਬਣਾ ਕੇ ਤਿਆਰ ਕਰ ਲਿਆ ਗਿਆ। ਇਸੇ ਤਰ੍ਹਾਂ ਦਾ ਹੀ ਆਪਾਂ ਨੂੰ ਘੋਲ ਚਾਹੀਦਾ ਸੀ ਵੇਸਣ ਦਾ। ਤੇ ਹੁਣ ਆਪਾਂ ਇਹਨੂੰ ਰੱਖ ਦਿੰਨੇ ਹਾਂ ਸਾਈਡ ਤੇ। ਹੁਣ ਆਪਾਂ ਆਲੂ ਮਸਾਲਾ ਤਿਆਰ ਕਰਾਂਗੇ। ਆਲੂ ਮਸਾਲਾ ਬਣਾਉਣ ਵਾਸਤੇ ਚਾਰ ਉਬਲੇ ਹੋਏ ਆਲੂ ਲੈ ਲਏ ਆ। ਆਲੂਆਂ ਨੂੰ ਪਹਿਲਾਂ ਉਬਾਲ ਲਿਆ ਸੀ, ਉਸ ਤੋਂ ਬਾਅਦ ਆਪਾਂ ਛਿੱਲ ਲਿਆ ਗਾ। ਹੁਣ ਆਪਾਂ ਹੱਥਾਂ ਦੇ ਨਾਲ ਕਰ ਲਾਂਗੇ ਮੈਸ਼। ਕੱਦੂਕਸ਼ ਕਰ ਵੀ ਕਰ ਸਕਦੇ ਹਾਂ ਆਪਾਂ ਆਲੂਆਂ ਨੂੰ, ਤੇ ਮੈਸ਼ ਵੀ ਇਸ ਤਰ੍ਹਾਂ ਕਰ ਸਕਦੇ ਹਾਂ ਹੱਥਾਂ ਦੇ ਨਾਲ ਵੀ। ਮੈਸ਼ਰ ਹੋਵੇ ਤਾਂ ਆਪਾਂ ਮੈਸ਼ਰ ਦੇ ਨਾਲ ਵੀ ਇਹਨਾਂ ਨੂੰ ਮੈਸ਼ ਕਰ ਸਕਦੇ ਹਾਂ। ਹਾਂਜੀ, ਆਲੂਆਂ ਨੂੰ ਆਪਾਂ ਮੈਸ਼ ਕਰ ਲਿਆ। ਇੱਕ ਛੋਟੀ ਜਿਹੀ ਕੌਲੀ ਪਾ ਦਾਂਗੇ ਕੱਟਿਆ ਹੋਇਆ ਪਿਆਜ਼। ਛੋਟਾ ਜਿਹਾ ਇੱਕ ਪਿਆਜ਼ ਸੀਗਾ, ਇਹਨੂੰ ਆਪਾਂ ਬਰੀਕ ਬਰੀਕ ਕੱਟ ਲਿਆ ਗਾ। ਤੇ ਥੋੜ੍ਹਾ ਜਿਹਾ ਪਾ ਦਾਂਗੇ ਕੱਟਿਆ ਹੋਇਆ ਹਰਾ ਧਨੀਆ। ਹੁਣ ਆਪਾਂ ਮਸਾਲੇ ਐਡ ਕਰਾਂਗੇ। ਅੱਧਾ ਚਮਚ ਪਾ ਦਾਂਗੇ ਚਾਟ ਮਸਾਲੇ ਦਾ। ਚਾਟ ਮਸਾਲਾ ਨਾ ਹੋਵੇ ਤਾਂ ਆਮਚੂਰ ਪਾਊਡਰ ਵੀ ਐਡ ਕਰ ਸਕਦੇ ਹਾਂ। ਤੇ ਥੋੜ੍ਹਾ ਜਿਹਾ ਪਾ ਦਾਂਗੇ ਕਾਲਾ ਨਮਕ, ਤੇ ਥੋੜ੍ਹਾ ਜਿਹਾ ਪਾ ਦਾਂਗੇ ਚਿੱਟਾ ਨਮਕ, ਤੇ ਥੋੜ੍ਹੀ ਜਿਹੀ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਥੋੜ੍ਹਾ ਜਿਹਾ ਪਾ ਦਾਂਗੇ ਧਨੀਆ ਪਾਊਡਰ, ਤੇ ਥੋੜ੍ਹਾ ਜਿਹਾ ਪਾ ਦਾਂਗੇ ਗਰਮ ਮਸਾਲਾ।
ਹੁਣ ਇਹਨਾਂ ਨੂੰ ਮਿਲਾ ਦਿੰਨੇ ਆ ਤੇ ਥੋੜ੍ਹਾ ਜਿਹਾ ਪਾ ਦਾਂਗੇ ਭੁੰਨਿਆ ਹੋਇਆ ਜੀਰਾ ਪਾਊਡਰ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਆਲੂਆਂ ਦੇ ਵਿੱਚ ਮਿਲਾ ਦਿੰਨੇ ਆ। ਵਧੀਆ ਜਿਹਾ ਫਿਰ ਮਸਾਲਾ ਤਿਆਰ ਹੋ ਜਾਊਗਾ। ਜੇ ਤੁਸੀਂ ਹਰੀ ਮਿਰਚ ਵੀ ਐਡ ਕਰਨੀ ਹੈ, ਤੁਸੀਂ ਉਹ ਵੀ ਕਰ ਸਕਦੇ। ਮੈਂ ਹਰੀ ਮਿਰਚ ਇੱਥੇ ਐਡ ਨਹੀਂ ਕੀਤੀ ਗੀ। ਹਰੀ ਮਿਰਚ ਥੋੜ੍ਹੀ ਜਿਹੀ ਐਡ ਕਰਾਂਗੇ, ਪਰ ਬਾਅਦ 'ਚ ਕਰਾਂਗੇ। ਜੇ ਤੁਸੀਂ ਮਸਾਲੇ ਦੇ ਵਿੱਚ ਹਰੀ ਮਿਰਚ ਐਡ ਕਰਨੀ, ਤੁਸੀਂ ਉਹ ਵੀ ਕਰ ਸਕਦੇ ਆ, ਉਹ ਤੁਹਾਡੀ ਮਰਜ਼ੀ ਹੈਗੀ ਆ। ਬਾਕੀ ਸਿਰੇ ਲੂਣ ਮਿਰਚ ਆਪਦੇ ਹਿਸਾਬ ਨਾਲ ਪਾ ਲੈਣਾ ਹੈਗਾ। ਕਈ ਵਾਰ ਐਂ ਹੁੰਦਾ ਨਾ ਕਿ ਘੱਟ ਵੱਧ ਵੀ ਖਾਂਦੇ ਹੁੰਦੇ ਆ ਲੂਣ ਮਿਰਚ, ਹੈ ਨਾ, ਉਸ ਹਿਸਾਬ ਨਾਲ ਆਪਾਂ ਐਡ ਕਰ ਲੈਣਾ ਹੈਗਾ। ਹਾਂਜੀ, ਆਲੂ ਮਸਾਲਾ ਬਣਾ ਕੇ ਤਿਆਰ ਕਰ ਲਿਆ ਹੈਗਾ। ਹੁਣ ਮਸਾਲੇ ਨੂੰ ਆਪਾਂ ਰੱਖ ਦਾਂਗੇ ਸਾਈਡ ਤੇ ਤੇ ਹੁਣ ਬਣਾਵਾਂਗੇ ਆਪਾਂ ਵਧੀਆ ਜਿਹਾ ਚਟਾਕੇਦਾਰ ਟੇਸਟੀ ਜਿਹਾ ਨਾਸ਼ਤਾ। ਹਾਂਜੀ, ਇੱਕ ਆਪਾਂ ਲੈ ਲਿਆ ਹੁਣ ਚਕਲਾ। ਚਕਲੇ ਦੇ ਉੱਪਰ ਆਪਾਂ ਰੱਖ ਦਾਂਗੇ ਬਚੀ ਰੋਟੀ ਤੇ ਹੁਣ ਰੋਟੀ ਦੇ ਉੱਪਰ ਲਾ ਦਾਂਗੇ ਥੋੜ੍ਹੀ ਜਿਹੀ ਸੋਸ, ਟਮਾਟਰਾਂ ਵਾਲੀ ਸੋਸ ਲਾ ਦਾਂਗੇ ਇਸ ਤਰ੍ਹਾਂ। ਬਸ ਹਲਕੀ ਹਲਕੀ ਜਿਹੀ ਲਾਵਾਂਗੇ, ਜ਼ਿਆਦਾ ਨਹੀਂ ਲਾਉਂਦੇਗੇ। ਤੇ ਥੋੜ੍ਹੀ ਜਿਹੀ ਲਾ ਦਾਂਗੇ ਆਪਾਂ ਉੱਪਰ ਗ੍ਰੀਨ ਚਟਨੀ। ਇਹ ਮੈਂ ਧਨੀਏ ਦੀ ਤੇ ਹਰੀਆਂ ਮਿਰਚਾਂ ਬਸ ਨੋਰਮਲ ਜਿਹੀਆਂ ਹੀ ਪਾਈਆਂ, ਹਰੀਆਂ ਮਿਰਚਾਂ ਜ਼ਿਆਦਾ ਕੌੜੀ ਨਹੀਂ ਇਹ ਮਿਰਚ। ਉੱਪਰ ਆਪਾਂ ਹਰੀ ਮਿਰਚ ਲਾਤੀ। ਹੁਣ ਹੁਣ ਜਿਹੜਾ ਆਪਾਂ ਮਸਾਲਾ ਤਿਆਰ ਕਰਕੇ ਰੱਖਿਆ, ਇਹ ਰੋਟੀ ਦੇ ਉੱਪਰ ਆਪਾਂ ਲਾ ਦਾਂਗੇ। ਮਸਾਲਾ ਨਾ ਜ਼ਿਆਦਾ ਆਪਾਂ ਮੋਟਾ ਲਾਉਣਾ ਤੇ ਨਾ ਹੀ ਜ਼ਿਆਦਾ ਆਪਾਂ ਪਤਲਾ ਲਾਉਣਾ। ਇਸ ਤਰ੍ਹਾਂ ਨਾ ਚਮਚ ਦੇ ਨਾਲ ਵਧੀਆ ਸੈੱਟ ਜੇ ਕਰਕੇ ਲਾ ਦਾਂਗੇ। ਰੋਟੀ ਦੇ ਉੱਪਰ ਆਪਾਂ ਮਸਾਲੇ ਨੂੰ ਹੁਣ ਲਾਤਾ ਤੇ ਇੱਧਰ ਹੁਣ ਆਪਾਂ ਜਿਹੜਾ ਘੋਲਿਆ ਹੋਇਆ ਵੇਸਣ, ਇਹਨੂੰ ਆਪਾਂ ਚੱਕ ਲਾਂਗੇ ਤੇ ਹੁਣ ਥੋੜ੍ਹਾ ਜਿਹਾ ਇਹਦੇ ਵਿੱਚ ਨਾ ਪਾ ਦਾਂਗੇ ਮਿੱਠਾ ਸੋਡਾ। ਮਿੱਠਾ ਸੋਡਾ ਵੀ ਆਪਾਂ ਪਾ ਸਕਦੇ, ਇਨੋ ਵੀ ਆਪਾਂ ਪਾ ਸਕਦੇ ਹਾਂ। ਮਿੱਠੇ ਸੋਡੇ ਨੂੰ ਆਪਾਂ ਬੇਸਣ ਦੇ ਵਿੱਚ ਚੰਗੀ ਤਰ੍ਹਾਂ ਘੋਲਤਾ ਗਾ ਤੇ ਹੁਣ ਜਿਹੜੀ ਆਪਣੀ ਇਹ ਰੋਟੀ ਹੈਗੀ ਨਾ, ਇਹ ਰੋਟੀ ਨੂੰ ਆਪਾਂ ਪਲੇਟ ਦੇ ਵਿੱਚ ਰੱਖ ਦਾਂਗੇ। ਹੁਣ ਇਸੇ ਤਰ੍ਹਾਂ ਹੀ ਆਪਾਂ ਦੂਸਰੀ ਰੋਟੀ ਨੂੰ ਵੀ ਤਿਆਰ ਕਰ ਲਾਂਗੇ। ਲਾ ਦਾਂਗੇ ਆਪਾਂ ਉੱਪਰ ਟਮਾਟਰਾਂ ਦੀ ਸੋਸ। ਹਲਕੀ ਹਲਕੀ ਜਿਹੀ ਲਾਉਣੀ ਹੈ ਬਸ, ਜ਼ਿਆਦਾ ਨਹੀਂ ਲਾਉਣੀ ਗੀ, ਕਿਉਂਕਿ ਆਪਾਂ ਗ੍ਰੀਨ ਚਟਨੀ ਵੀ ਲਾਉਣੀ ਆ ਨਾ। ਹਾਂਜੀ, ਦੋਨੇ ਰੋਟੀਆਂ ਆਪਾਂ ਬਣਾ ਕੇ ਤਿਆਰ ਕਰ ਲਈਆਂ। ਹੁਣ ਚੱਲਦੇ ਹਾਂ ਆਪਾਂ ਗੈਸ ਕੰਨੀ। ਗੈਸ 'ਤੇ ਆਪਾਂ ਤਵਾ ਰੱਖ ਲਿਆ ਤੇ ਗੈਸ ਆਪਾਂ ਔਨ ਕਰ ਲਿਆ। ਹੁਣ ਗੈਸ ਨੂੰ ਇੱਕ ਵਾਰੀ ਥੋੜ੍ਹਾ ਜਿਹਾ ਆਪਾਂ ਮੀਡੀਅਮ 'ਤੇ ਕਰ ਦਾਂਗੇ। ਤਵੇ ਦੇ ਉੱਪਰ ਲਾ ਦਾਂਗੇ ਹੁਣ ਰਿਫਾਈਂਡ ਤੇਲ। ਘਿਓ ਵੀ ਲਾ ਸਕਦੇ ਹਾਂ, ਰਿਫਾਈਂਡ ਤੇਲ ਵੀ ਲਾ ਸਕਦੇ ਹਾਂ। ਬਹੁਤ ਹੀ ਘੱਟ ਤੇਲ ਲਾਵਾਂਗੇ ਆਪਾਂ। ਹੁਣ ਆਲੂ ਮਸਾਲੇ ਵਾਲੀ ਰੋਟੀ ਰੱਖ ਦਾਂਗੇ ਆਪਾਂ ਤਵੇ ਦੇ ਉੱਪਰ ਤੇ ਗੈਸ ਨੂੰ ਆਪਾਂ ਥੋੜ੍ਹਾ ਜਿਹਾ ਕਰ ਦਾਂਗੇ ਹੁਣ ਮੀਡੀਅਮ 'ਤੇ। ਤੇ ਜਿਹੜਾ ਆਪਾਂ ਵੇਸਣ ਘੋਲ ਕੇ ਰੱਖਿਆ ਗਾ, ਇਹ ਹੁਣ ਰੋਟੀ ਦੇ ਉੱਪਰ ਆਪਾਂ ਇਸ ਤਰ੍ਹਾਂ ਪਾ ਦਾਂਗੇ। ਪਤਲਾ ਪਤਲਾ ਪਾਵਾਂਗੇ, ਬਸ ਰੋਟੀ ਦੇ ਬਰਾਬਰ ਬਰਾਬਰ ਹੀ। ਬਾਹਲਾ ਮੋਟਾ ਨਹੀਂ ਪਰਤ ਜਿਹੀ ਰੱਖਣੀ ਗੀ, ਬਸ ਪਤਲੀ ਪਤਲੀ ਜੀ, ਕਿ ਜਿਹੜੇ ਜਿਹੜੇ ਆਪਣੇ ਆਲੂ ਮਸਾਲਾ ਲਾਇਆ ਨਾ ਰੋਟੀ ਦੇ ਉੱਪਰ, ਥੋੜ੍ਹਾ ਜਿਹਾ ਕਵਰ ਜਿਹਾ ਹੋ ਜੇ। ਵੇਸਣ ਦਾ ਘੋਲ ਹੁਣ ਰੋਟੀ ਦੇ ਉੱਪਰ ਆਪਾਂ ਪਾ ਤਾ ਗਾ। ਹੁਣ ਆਪਾਂ ਦੋ ਤਿੰਨ ਮਿੰਟ ਵਾਸਤੇ ਢੱਕ ਲਾਂਗੇ। ਢੱਕ ਕੇ ਆਪਾਂ ਦੋ ਤਿੰਨ ਮਿੰਟ ਵਾਸਤੇ ਪਕਾ ਲਾਂਗੇ। ਹਾਂਜੀ, ਦੋ ਤਿੰਨ ਮਿੰਟ ਵਾਸਤੇ ਆਪਾਂ ਸੇਕ ਲਵਾ ਲਿਆ ਨਾਸ਼ਤੇ ਨੂੰ। ਹੁਣ ਆਪਾਂ ਪਾਸਾ ਪਲਟ ਦਿੰਨੇ ਆ।
ਇਧਰੋਂ ਸਾਈਡਾਂ ਤੋਂ ਨਾ ਆਪਾਂ ਇਸ ਤਰ੍ਹਾਂ ਕਰ ਦਾਂਗੇ ਇੱਕੋ ਜਿਹਾ। ਇੱਧਰਲੇ ਪਾਸੇ ਰੋਟੀ ਚੰਗੀ ਤਰ੍ਹਾਂ ਪੱਕ ਗਈ ਹੈ। ਜੇ ਥੋੜ੍ਹਾ ਜ਼ਿਆਦਾ ਸੇਕ ਲਵਾ ਲੈਂਦੇ ਤੇ ਫਿਰ ਰੋਟੀ ਮੱਚ ਜਾਂਦੀ, ਫਿਰ ਜਿਹੜਾ ਨਾਸ਼ਤੇ ਦਾ ਉਹ ਸਵਾਦ ਜਿਹਾ ਖਤਮ ਹੋ ਜਾਂਦਾ। ਤੇ ਹੁਣ ਵਧੀਆ ਰੜ ਗਈ ਰੋਟੀ। ਹੁਣ ਆਪਾਂ ਥੋੜ੍ਹਾ ਜਿਹਾ ਨਾ ਕੰਨੀਆਂ ਤੇ ਲਾ ਦਾਂਗੇ ਤੇਲ। ਤੇ ਹੁਣ ਇਹਨੂੰ ਢੱਕਣਾ ਨਹੀਂ ਗਾ, ਬਿਨਾਂ ਢੱਕੇ ਤੋਂ ਪਕਾਉਣਾ ਗਾ। ਬਸ ਇੱਕ ਵਾਰੀ ਢੱਕਣਾ ਹੁੰਦਾ ਗਾ, ਬਾਕੀ ਵੈਸੇ ਹੀ ਆਪਾਂ ਹੁਣ ਪਕਾ ਲਾਂਗੇ। ਹਾਂਜੀ, ਨਾਸ਼ਤੇ ਨੂੰ ਆਪਾਂ ਵਧੀਆ ਜਿਹਾ ਫਰਾਈ ਕਰ ਲਿਆ ਦੋਨੇ ਪਾਸੇ। ਹੁਣ ਆਪਾਂ ਚੱਕਦੇ ਹਾਂ ਤੇ ਰੱਖ ਦਿੰਦੇ ਆਪਾਂ ਪਲੇਟ ਦੇ ਵਿੱਚ। ਦੂਜੀ ਰੋਟੀ ਵੀ ਆਪਾਂ ਇਸੇ ਤਰ੍ਹਾਂ ਹੀ ਬਣਾ ਲਾਂਗੇ। ਤਵੇ ਦੇ ਉੱਪਰ ਲਾ ਦਾਂਗੇ ਹੁਣ ਤੇਲ ਤੇ ਗੈਸ ਨੂੰ ਕਰ ਦਾਂਗੇ ਥੋੜ੍ਹਾ ਜਿਹਾ ਮੀਡੀਅਮ ਤੇ। ਹੁਣ ਆਪਾਂ ਰੋਟੀ ਰੱਖ ਦਿੰਨੇ ਆ ਤੇ ਰੋਟੀ ਦੇ ਉੱਪਰ ਲਾ ਦਿੰਨੇ ਆ ਆਪਾਂ ਵੇਸਣ। ਚੰਗੀ ਤਰ੍ਹਾਂ ਆਪਾਂ ਕਵਰ ਕਰ ਦਿੰਨੇ ਆ ਆਲੂ। ਹਾਂਜੀ, ਬਾਕੀ ਦਾ ਨਾਸ਼ਤਾ ਵੀ ਆਪਾਂ ਬਣਾ ਕੇ ਤਿਆਰ ਕਰ ਲਿਆ ਗਾ, ਰੱਖ ਦਿੰਨੇ ਆਪਾਂ ਪਲੇਟ ਦੇ ਵਿੱਚ। ਦੇਖੋ, ਬਹੁਤ ਵਧੀਆ ਨਾਸ਼ਤਾ ਬਣ ਗਿਆ। ਗੈਸ ਕਰ ਦਿੰਨੇ ਆਪਾਂ ਬੰਦ। ਹਜੇ ਪ੍ਰੋਪਰ ਰੈਸਪੀ ਤਿਆਰ ਨਹੀਂ ਹੋਈ। ਹੁਣ ਰੋਟੀ ਦੇ ਉੱਪਰ ਲਾ ਦਾਂਗੇ ਥੋੜ੍ਹੀ ਜਿਹੀ ਟਮਾਟਰਾਂ ਦੀ ਸੌਸ। ਬਸ ਥੋੜ੍ਹੀ ਥੋੜ੍ਹੀ ਲਾਉਣੀ ਹੈ ਕਿਉਂਕਿ ਆਪਾਂ ਪਹਿਲਾਂ ਵੀ ਲਾਈ ਹੋਈ ਹੈ। ਤੇ ਥੋੜ੍ਹੀ ਜਿਹੀ ਲਾ ਦਾਂਗੇ ਗ੍ਰੀਨ ਚਟਨੀ। ਇਹ ਜ਼ਿਆਦਾ ਕੌੜੀ ਨਹੀਂ, ਇਸ ਕਰਕੇ ਮੈਂ ਦੋ ਵਾਰੀ ਲਾਉਣੀ ਆ ਗ੍ਰੀਨ ਚਟਨੀ। ਇਹਦੇ 'ਚ ਸਿਰਫ ਨਾ ਇੱਕ ਹੀ ਹਰੀ ਮਿਰਚ ਐਡ ਕੀਤੀ ਹੈ ਮੈਂ, ਜ਼ਿਆਦਾ ਮਿਰਚਾਂ ਨਹੀਂ ਐਡ ਕੀਤੀ, ਬਸ ਧਨੀਆ ਹੀ ਪਾਇਆ ਗਾ ਤੇ ਹੋਰ ਬਸ ਕੋਈ ਵੀ ਸਮਾਨ ਨਹੀਂ ਆਪਾਂ ਐਡ ਕੀਤਾ। ਤੇ ਹੁਣ ਆਪਾਂ ਪਾ ਦਾਂਗੇ ਕੱਟਿਆ ਹੋਇਆ ਪਿਆਜ਼ ਤੇ ਹੁਣ ਪਾ ਦਾਂਗੇ ਕੱਟਿਆ ਹੋਇਆ ਟਮਾਟਰ, ਬੀਂ ਕੱਢਤੇ ਸੀਗੇ। ਥੋੜ੍ਹਾ ਜਿਹਾ ਉੱਪਰ ਆਪਾਂ ਨਾ ਚਾਟ ਮਸਾਲਾ ਛਿੜਕ ਦਾਂਗੇ, ਥੋੜ੍ਹਾ ਜਿਹਾ ਛਿੜਕ ਦਾਂਗੇ ਕਾਲਾ ਨਮਕ, ਬਸ ਥੋੜ੍ਹਾ ਥੋੜ੍ਹਾ ਜਿਹਾ ਜਮਾਂ। ਤੇ ਉੱਪਰ ਹੁਣ ਨਮਕੀਨ ਭੁਜੀਆ, ਇਹ ਮਿਕਸ ਭੁਜੀਆ ਹੈਗਾ। ਇੱਕ ਤਾਂ ਇਕੱਲਾ ਹੀ ਸੇਮ ਹੁੰਦੀਆਂ ਨਾ, ਉਹ ਨਹੀਂ, ਇਹ ਮਿਕਸ ਭੁਜੀਆ ਹੈਗਾ। ਖਾਣ 'ਚ ਬਹੁਤ ਵਧੀਆ ਜਿਹੜਾ ਇਹ ਨਾਸ਼ਤਾ ਬਣ ਜੂਗਾ। ਮਿਹਨਤ ਥੋੜ੍ਹੀ ਜ਼ਰੂਰ ਲੱਗਦੀ ਆ, ਪਰ ਚੀਜ਼ ਬਹੁਤ ਵਧੀਆ ਬਣ ਜਾਂਦੀ ਆ। ਹੁਣ ਨਾਸ਼ਤੇ ਦੀ ਕਟਿੰਗ ਕਰ ਦਾਂਗੇ। ਪੀਜ਼ਾ ਕਟਰ ਹੋਵੇ ਤਾਂ ਤੁਸੀਂ ਉਹਦੇ ਨਾਲ ਵੀ ਨਾਸ਼ਤੇ ਦੀ ਕਟਿੰਗ ਕਰ ਸਕਦੇ ਆ ਤੇ ਨਹੀਂ ਤਾਂ ਫਿਰ ਕਰਦ ਦੇ ਨਾਲ ਤੁਸੀਂ ਕਟਿੰਗ ਕਰ ਸਕਦੇ ਆ। ਹਾਂਜੀ, ਨਾਸ਼ਤੇ ਦੀ ਕਟਿੰਗ ਕਰ ਲਈ ਹੈ। ਹੁਣ ਥੋੜ੍ਹੀ ਜਿਹੀ ਉੱਪਰ ਆਪਾਂ ਇਸ ਤਰ੍ਹਾਂ ਸਜਾਵਟ ਵਾਸਤੇ ਸੌਸ ਰੱਖ ਦਾਂਗੇ। ਹਾਂਜੀ, ਸਾਰਾ ਇਹ ਨਾਸ਼ਤਾ ਬਣ ਕੇ ਹੁਣ ਰੈਡੀ ਹੋ ਗਿਆ। ਬਹੁਤ ਵਧੀਆ ਇਹ ਨਾਸ਼ਤਾ ਬਣਿਆ ਗਾ। ਹੁਣ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਟੇਸਟ ਕਰਕੇ ਵੀ ਦਿਖਾਉਣੇ ਆ। ਹਾਂਜੀ, ਨਾਸ਼ਤਾ ਬਹੁਤ ਜ਼ਿਆਦਾ ਸਵਾਦ ਬਣਿਆ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦਿਓ ਕਿ ਇਹ ਨਾਸ਼ਤਾ ਛੋਟਿਆਂ ਤੋਂ ਲੈ ਕੇ ਵੱਡਿਆਂ ਤੱਕ ਸਾਰਿਆਂ ਨੂੰ ਇਹ ਨਾਸ਼ਤਾ ਪਸੰਦ ਆਊਗਾ। ਹਾਂਜੀ, ਰੈਸਪੀ ਪਸੰਦ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਕਰਨਾ ਨਾ ਭੁੱਲਿਓ। ਹਾਂਜੀ, ਮਿਲਦੇ ਹਾਂ ਆਪਾਂ ਨਵੀਂ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.